ਮੈਂ ਕੱਟ ਕਰ ਲਾ। ਇਹ ਕਿਹੜਾ ਕੀ ਨਾਂ ਜੀ?
ਭਾਈ, ਮੇਰਾ ਨਾਮ ਪਰਮਿੰਦਰ ਸਿੰਘ ਆ, ਪਿੰਡ ਭੈਣੀ ਮੀਲਮਾ ਵਾ।
ਇਹ ਅੱਡਾ ਕਿਹੜਾ ਭਾਜੀ?
ਇਹ ਅੱਡਾ ਭਾਈ ਸੈਦੋਵਾਲ ਕਲਾਂ।
ਜਿਹੜੇ ਅ, ਬਾਰਿਸ਼ ਕਰਕੇ ਪਾਣੀ ਆਇਆ, ਇੱਥੇ ਵੀ ਆਇਆ ਸੀ?
ਭਾਜੀ, ਅੱਡੇ ਸੈਦੋਵਾਲ ਦੇ ਵਿੱਚ ਇੱਕ ਤੇ ਸੜਕ ਪਾੜ ਗਈ ਹੈ, ਵੱਡੀ ਪਾੜ ਪਈ ਹੈ। ਦੂਜੀ ਸਕੂਲ ਦਾ ਬਹੁਤ ਨੁਕਸਾਨ ਹੋਇਆ, ਸਾਰੇ ਪੀਸੀਓ ਰੁੜ ਗਏ ਨੇ, ਕਮਰੇ ਟੁੱਟ ਗਏ। ਇੱਧਰ ਦੁਕਾਨਾਂ ਬਹਿ ਗਈਆਂ ਦਸ ਗਿਆਰਾਂ। ਇੱਧਰ ਤੁਹਾਡੇ ਸਾਹਮਣੇ ਦੇਖ ਲਓ, ਪੰਦਰਾਂ ਪੰਦਰਾਂ ਫੁੱਟ, ਪੰਜ ਪੰਜ ਫੁੱਟ ਟੋਏ ਪੈ ਗਏ ਆ। ਤੇ ਮੀਲਮਾ ਜਾ ਕੇ ਵੇਖ ਲਓ, ਕੋਈ ਪੈਲੀ ਨਹੀਂ ਰਹੀ, ਕਈਆਂ ਦੇ ਘਰ ਟੁੱਟ ਗਏ ਆ। ਬਹੁਤ ਮਾੜਾ ਨੁਕਸਾਨ ਹੋਇਆ, ਬਹੁਤ ਜ਼ਿਆਦਾ।
ਇੱਥੇ ਅ, ਕਿੰਨੀਆਂ ਕੁ ਦੁਕਾਨਾਂ ਦਾ ਨੁਕਸਾਨ ਹੋ ਗਿਆ ਹੁਣ ਲਗਭਗ?
ਪੰਜ ਤੋਂ ਦਸ ਦੁਕਾਨਾਂ ਜਿਹੜੀਆਂ ਮਤਲਬ ਕਿ ਡਿੱਗ ਹੀ ਗਈਆਂ ਨੇ, ਡਿੱਗ ਹੀ ਗਈਆਂ ਜੀ।
ਕੋਈ ਦਰਖਤ ਵੀ ਡਿੱਗੇ ਹੋਏ ਨੇ ਅੱਗੇ?
ਦਰਖਤ ਵੀ ਭਾਜੀ ਡਿੱਗੇ ਹੋਏ ਨੇ, ਬਹੁਤ ਦਰਖਤ ਡਿੱਗੇ ਹੋਏ ਨੇ, ਖੰਭੇ ਡਿੱਗੇ, ਦਰਖਤ ਡਿੱਗੇ, ਬਹੁਤ ਡਿੱਗੇ।
ਕਿੰਨੀ ਕੁ ਜ਼ਿਆਦਾ ਔਖ ਹੋਈ ਹੈ ਦੁਕਾਨਦਾਰਾਂ ਨੂੰ, ਆਮ ਲੋਕਾਂ ਨੂੰ?
ਭਾਜੀ, ਟਰੈਕਟਰ ਜਿਹੜੇ ਬੰਦੇ ਕੋਲ ਆ, ਉਹੀ ਸੈਦੋਵਾਲ ਆ ਸਕਦਾ, ਬਿਨਾਂ ਟਰੈਕਟਰ ਤੋਂ ਕੋਈ ਸੈਦੋਵਾਲ ਨਹੀਂ ਆ ਸਕਦਾ।
ਪ੍ਰਸ਼ਾਸ ਪ੍ਰਸ਼ਾਸਨਿਕ ਅਧਿਕਾਰੀ ਕੋਈ ਪ੍ਰਸ਼ਾਸਨ ਦਾ ਆਇਆ, ਕੋਈ ਗੱਲਬਾਤ ਕਰਨੀ ਹੈ?
ਪ੍ਰਸ਼ਾਸਨ ਦਾ ਅਧਿਕਾਰੀ ਭਾਜੀ ਬਸ ਛਾਲਿਆਂ ਤੱਕ ਹੀ ਆਉਂਦੇ ਸੀ ਅੱਗੇ ਤੇ ਫੋਨ ਤੇ ਹੀ ਸਰਪੰਚਾਂ ਨੂੰ ਹੁੰਦੇ ਸੀ। ਬਾਕੀ ਲੋਕਾਂ ਦਾ ਬੜਾ ਧੰਨਵਾਦ ਹੈ ਜਿਨ੍ਹਾਂ ਨੇ ਲੰਗਰ, ਪੱਠੇ ਤੇ ਤੂੜੀ ਪਹੁੰਚਾਈ ਪਿੰਡ 'ਚ।
ਆਮ ਲੋਕਾਂ ਦਾ?
ਆਮ ਲੋਕਾਂ ਦਾ, ਆਮ ਕਿਸਾਨ ਜਥੇਬੰਦੀਆਂ ਦਾ ਤੇ ਬਾਕੀ ਹਿੰਦੂ ਭਾਈ ਦਾ ਬਹੁਤ।
ਹੁਣ ਦੀ ਪਾਣੀ ਦੀ ਸਥਿਤੀ ਕੀ ਹੈ?
ਭਾਜੀ, ਅਜੇ ਵੀ ਪੰਜ ਪੰਜ ਫੁੱਟ ਪਾਣੀ ਹੈਗਾ ਕ- ਤਕਰੀਬਨ।
ਪਹਿਲਾਂ ਨਾਲੋਂ ਘਟਿਆ ਉੱਦਾਂ ਕਿ ਜਾਂ?
ਪਹਿਲਾਂ ਨਾਲੋਂ ਘਟਿਆ, ਇੱਕ ਫੁੱਟ ਡੇਢ ਫੁੱਟ ਪਾਣੀ ਘਟਿਆ।
ਪੰਜ ਪੰਜ ਫੁੱਟ ਹੈਗਾ?
ਪੰਜ ਪੰਜ ਫੁੱਟ ਹੈਗਾ।
ਜਿਹੜੇ ਆਮ ਲੋਕ ਜਿਹੜੇ ਘ- ਘਰਾਂ ਵਿੱਚ ਰਹਿ ਨੇ, ਉਹ ਘਰ ਖਾਲੀ ਕਰ ਦਿੱਤੇ ਗਏ ਨੇ ਜਾਂ ਫਿਰ ਹਲੇ?
ਜਿਹੜਾ ਭਾਜੀ ਡੇਰੇ ਆ, ਦਰਿਆ ਲੱਗ ਗਿਆ, ਤੁਸੀਆਂ ਜਿੰਨੇ ਵੀ ਡੇਰੇ ਨੇ, ਸਾਰੇ ਘਰ ਖਾਲੀ ਨੇ, ਉਹਨਾਂ ਨੇ ਵਿਚਾਰਿਆਂ ਤੰਬੂ ਲਾਏ ਨੇ। ਪਿੰਡ ਦੇ ਵਿੱਚ ਪਾਣੀ ਨਹੀਂ ਵੜਿਆ, ਬਾਕੀ ਸਾਈਡ ਵਾਲਿਆਂ ਦੇ ਘਰ ਸ- ਉਹਨਾਂ ਨੇ ਵੀ ਉੱਤੇ ਤੰਬੂ ਲਾਏ ਨੇ, ਮਤਲਬ ਘਰ 'ਚ ਪਾਣੀ ਹੈ।
ਤੁਹਾਡਾ ਕਿੰਨਾ ਕੁ ਨੁਕਸਾਨ ਹੋਇਆ ਕੋਈ ਜਾਂ ਬਚਾ ਰਿਹਾ?
ਤਕਰੀਬਨ ਤਕਰੀਬਨ ਸਾਡੀ ਇੱਕ ਘਰ ਦੀ ਕੰਧ ਬਹਿ ਗਈ ਹੈ, ਹਵੇਲੀ ਬਹਿ ਗਈ ਹੈ। ਘੱਟ ਤੋਂ ਘੱਟ ਤਿੰਨ ਚਾਰ ਲੱਖ ਦਾ ਨੁਕਸਾਨ ਸਾਡਾ ਹੀ ਹੋਇਆ ਹੋਣਾ।
ਜਿਹੜੇ ਘਰਾਂ 'ਚ ਲੋਕ ਨੇ, ਉਹ ਫਿਰ ਖਾਣਾ ਪਾਣੀ ਕਿਵੇਂ ਪਹੁੰਚਾਇਆ ਜਾ ਰਿਹਾ?
ਭਾਜੀ, ਬਾਕੀ ਲੰਗਰ ਲੱਗ ਰਹੇ ਆ, ਕੁਝ ਸਾਡੇ ਪਿੰਡ 'ਚ ਗੁਰਦੁਆਰੇ ਪ੍ਰਬੰਧ ਹੈਗਾ ਤੇ ਬਾਕੀ ਬੱਚਿਆਂ ਕਰਕੇ ਜ਼ਿਆਦਾ ਬੱਤੀ ਦੀ ਔਖ ਆਉਣ ਡਈ ਆ ਵੀ ਗਰਮੀ ਕਰਕੇ ਬੱਚੇ ਔਖੇ ਹੋਣ ਡਏ ਆ।
ਹੁਣ ਲਾਈਟ ਆ ਰਹੀ ਹੈ ਜਾਂ ਬੰਦ ਕੀਤੀ ਗਈ?
ਭਾਜੀ, ਕੁਛ ਘਰਾਂ 'ਚ ਆ ਰਹੀ ਹੈ, ਕੁਛ ਘਰਾਂ 'ਚ ਬੰਦ ਆ।
ਹਾਂਜੀ।
ਸਤਨਾਮ ਸਿੰਘ ਜੀ।
ਭਾਜੀ, ਜਿਹੜੇ ਅ, ਲਗਾਤਾਰ ਬਾਰਿਸ਼ ਹੋ ਰਹੀ ਆ, ਕਾਫੀ ਪਿੰਡਾਂ ਵਿੱਚ ਪਾਣੀ ਹੈ, ਇੱਥੇ ਵੀ ਕੀ- ਕੀ ਸਥਿਤੀ ਪਾਣੀ ਦੀ?
ਭਾਜੀ, ਬਾਰਿਸ਼ ਕਰਕੇ ਤਾਂ ਜਿਹੜੇ ਪਛੇਤਰੇ ਕਮਾਦ ਲੱਗੇ ਸੀ ਜਾਂ ਝੋਨੇ ਲੱਗੇ ਸੀ, ਉਹ ਤੇ ਪਹਿਲਾਂ ਹੀ ਮਾਰ ਦਿੱਤੇ ਸੀ। ਜਿਹੜਾ ਹੁਣ ਇਹ ਪਾਣੀ ਆਇਆ, ਪਾਣੀ ਨੇ ਤੇ ਬਿਲਕੁਲ ਹੀ ਤਹਿਸ ਨਹਿਸ ਹੀ ਕਰ ਛੱਡਿਆ। ਨਾ ਲੋਕਾਂ ਕੋਲ ਇੱਥੇ ਕਿਸੇ ਕੋਲ ਪੱਠਾ ਵਾ, ਨਾ ਕਿਸੇ ਦਾ ਕੋਈ ਝੋਨਾ ਬਚਿਆ, ਨਾ ਕੋਈ ਪਛੇਤਰਾ ਕਮਾਦ ਬਚਿਆ। ਦੁਨੀਆ ਬਹੁਤ ਜ਼ਿਆਦਾ ਤੰਗ ਹੈ, ਦੁਨੀਆ ਦਾ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ ਜੀ।
ਇੱਥੇ ਤੁਹਾਡਾ ਕੀ ਕੀ ਨੁਕਸਾਨ ਹੋਇਆ, ਜਿਵੇਂ ਸੜਕ ਜਿਹੜੀ ਆ ਉਹ ਪਾੜ ਗਈ?
ਵੇਖੋ ਜੀ, ਸੜਕਾਂ ਤਕਰੀਬਨ ਜਿਹੜੀ ਸੈਦੋਵਾਲ ਤੋਂ ਮੀਲਮਾ ਨੂੰ ਜਾਣ ਡਈ ਆ, ਤਿੰਨ ਤੋਂ ਚਾਰ ਜਗ੍ਹਾ ਤੋਂ ਜ਼ਿਆਦਾਤਰ ਤੇ ਪਾੜ ਗਈ ਆ, ਜਿੱਥੇ ਮਤਲਬ ਸਿੰਗਲ ਚੀਜ਼ ਵੀ ਲੰਘਣੀ ਔਖੀ ਹੈ।
ਹੋਰ ਦੁਕਾਨਾਂ ਦਾ ਕੀ ਨੁਕਸਾਨ ਹੋਇਆ?
ਦੁਕਾਨਾਂ ਦਾ ਬਹੁਤ ਜ਼ਿਆਦਾ ਨੁਕਸਾਨ ਹੈ ਜੀ। ਦੁਕਾਨਾਂ ਦਾ ਰੋਡ ਪੈਣ ਕਰਕੇ, ਜ਼ਿਆਦਾ ਪਾਣੀ ਆਉਣ ਕਰਕੇ ਦੁਕਾਨਾਂ ਦੀਆਂ ਥੱਲਿਓਂ ਨੀਹਾਂ ਬਹਿ ਗਈਆਂ, ਫਰਸ਼ ਪਾੜ ਗਏ ਨੇ।
ਕੰਧਾਂ ਜਿਹੜੀਆਂ ਵਾ ਉਹ ਤਰੇੜਾਂ ਖਾ ਗਈਆਂ।
ਪਿੰਡ
ਮਤਲਬ ਆਮ ਦੁਕਾਨਦਾਰ ਨੂੰ ਜਿਹੜਾ ਅੰਦਰ ਵੜਦੇ ਆ ਡਰ ਆਉਂਦਾ।
ਹੁਣ ਪਿੰਡ ਵਿੱਚ ਕੀ ਸਥਿਤੀ ਪਾਣੀ ਦੀ? ਪਾਣੀ ਘਟਿਆ ਵਾ ਜਾਂ ਕਿੱਦਾਂ?
ਪਿੰਡ ਵਿੱਚ ਪਾਣੀ ਘਟਿਆ, ਪਰ ਕੁਝ ਥਾਵਾਂ ਤੇ ਜਿਹੜਾ ਪਾਣੀ ਉਹ ਉਸ ਉੱਦਾਂ ਹੀ ਤੇਜ਼ ਆ।
ਫਿਰ ਲੋਕਾਂ ਦਾ
ਜਿਹੜੇ ਕੋਈ ਉੱਚੇ ਥਾਂ ਨੇ ਉੱਥੋਂ ਥੋੜ੍ਹਾ ਪਾਣੀ ਘਟਿਆ।
ਲੋਕਾਂ ਦਾ ਕਿਵੇਂ ਗੁਜ਼ਾਰਾ ਹੋ ਰਿਹਾ ਫਿਰ ਰੋਟੀ ਦਾ ਜਾਂ ਹੋਰ ਗੁਜ਼ਾਰਾ?
ਲੋਕਾਂ ਦਾ ਰੋਟੀ ਵੇਖੋ, ਜਿਹੜਾ ਆਪਣਾ ਹਾਂ ਜਿਹੜਾ ਭਾਈਚਾਰਾ ਵਾ ਉਹ ਬਹੁਤ ਮਦਦ ਕਰਨ ਡਿਆ।
ਸੰਸਥਾਵਾਂ,
ਜਿੰਨੀ ਜਿੰਨੀ ਵੀ ਜਿੱਦਾਂ ਜਿੱਦਾਂ ਦਾ ਵੀ ਕੋਈ ਵੀਰ ਭਰਾ ਹੈਗਾ, ਜੇ ਕਿਸੇ ਕੋਲ ਪੱਠੇ ਆ ਉਹ ਪੱਠੇ ਲਿਆ ਕੇ ਆਉਣ ਡਿਆ, ਜੇ ਕਿਸੇ ਕੋਲ ਤੂੜੀ ਆ ਉਹ ਤੂੜੀ ਲੈ ਕੇ ਆਉਣ ਡਿਆ। ਜ ਜ਼ਿਆਦਾਤਰ ਲੋਕ ਜਨਤਾ ਪਾਣੀ ਦੀ ਪ੍ਰੋਬਲਮ ਹੀ, ਦੁਨੀਆ ਨੇ ਬਹੁਤ ਜ਼ਿਆਦਾ ਪਾਣੀ ਪਹੁੰਚਾਇਆ, ਲੰਗਰ ਪਹੁੰਚਾਇਆ, ਮਤਲਬ ਹਰ ਇੱਕ ਤਰ੍ਹਾਂ ਦੀ ਜਿਹੜੀ ਵਸਤੂ ਆ ਲੋਕਾਂ ਨੇ ਪਹੁੰਚਾਈ ਹੈ।
ਪ੍ਰਸ਼ਾਸਨਿਕ ਅਧਿਕਾਰੀ ਆਏ ਆ ਇੱਥੇ ਗੱਲਬਾਤ ਕਰਨ ਜਾਂ ਲੋਕਾਂ ਦਾ ਹਾਲ ਵੇਖਣ?
ਨਹੀਂ ਵੀਰ ਜੀ, ਨਹੀਂ ਆਇਆ ਭਾਜੀ।
ਫਿਲਹਾਲ ਕੋਈ ਨਹੀਂ ਆਇਆ।
ਪਾਣੀ ਇੰਨਾ ਜ਼ਿਆਦਾ ਸੀ ਕਿ ਮੰਨ ਲਾ ਕੋਈ ਆ ਵੀ ਨਹੀਂ ਸਕਦਾ, ਕਿਸੇ ਨੂੰ ਕਹਿ ਵੀ ਕੀ ਸਕਦੇ।
ਠੀਕ ਹੈ ਜੀ।